ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਮੈਂ ਗੁਰਵਿੰਦਰ ਸਿੰਘ ਬਾਜਵਾ। ਅੱਜ ਸੱਤ ਫਰਵਰੀ ਦੋ ਹਜ਼ਾਰ ਛੱਬੀ ਦਾ ਦਿਨ। ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਖਜ਼ਾਨਚੀ ਸਰਦਾਰ ਪਲਵਿੰਦਰ ਸਿੰਘ ਘੁੰਮਣ ਦੇ ਪਿੰਡ ਸਾਹਾਰੀ 'ਚ ਇੱਕ ਗੰਨੇ ਨੂੰ ਵਾਈਡ ਸਪੇਸਿੰਗ, ਜਿਹਨੂੰ ਕਹਿੰਦੇ ਆ ਜ਼ਿਆਦਾ ਦੂਰੀ, ਲਾਈਨ ਟੂ ਲਾਈਨ ਪੰਜ ਫੁੱਟ ਦੀ ਦੂਰੀ ਤੇ, ਉਹ ਇੱਕ ਅਸੀਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਪਲਵਿੰਦਰ ਸਿੰਘ ਨੇ ਸੰਗਰੀਆ ਤੋਂ ਇੱਕ ਸਪੈਸ਼ਲ ਜਿਹੜਾ ਆ ਮਲਟੀ ਕ੍ਰੌਪ ਬੈੱਡ ਪਲਾਂਟਰ ਬਣਵਾਇਆ ਸੀਗਾ, ਜਿਹੜਾ ਕਿ ਨਾਲ ਗੰਨੇ ਲਈ ਵਾਈਡ ਸਪੇਸਿੰਗ ਲਈ ਸਿਹਾੜ ਵੀ ਕੱਢਦਾ ਤੇ ਨਾਲ ਉਹਦੇ ਤੁਸੀਂ ਜਿਹੜਾ ਵਿੱਚ ਜਗ੍ਹਾ ਵਾਧੂ ਬੈੱਡ ਆ, ਉਹਦੇ ਤੇ ਇੰਟਰਕ੍ਰੋਪਿੰਗ ਕੀਤੀ ਜਾ ਸਕਦੀ ਆ, ਜਿਹਦੇ ਵਿੱਚ ਤੁਸੀਂ ਜਿੰਨੀਆਂ ਵੀ ਦਾਲਾਂ ਨੇ, ਮੱਕੀ ਆ, ਕਣਕ ਆ ਜਾਂ ਤੇਲ ਬੀਜ ਆ, ਸਾਰਿਆਂ ਦੀ ਕਰ ਸਕਦੇ ਜੀ। ਉਹ ਬੀਜ ਦੀ ਸੈਟਿੰਗ ਦੇ ਹਿਸਾਬ ਦੇ ਨਾਲ ਪਲੇਟਾਂ ਨੇ। ਉਸੇ ਤਹਿਤ ਅੱਜ ਅਸੀਂ ਕਰ ਰਹੇ ਹਾਂ ਗੰਨੇ ਦੀ ਬਿਜਾਈ ਦੇ ਨਾਲ ਨਾਲ ਰਾਜਮਾਵਾਂ ਦੀ। ਆਹ ਜਿਹੜਾ ਤਿੰਨ ਕਿੱਲੇ ਦਾ ਪਲਾਟ ਆ, ਤੁਸੀਂ ਵੇਖ ਰਹੇ ਜੇ, ਆਹ ਉਹ ਸਾਹਮਣੇ ਗੰਨਾ ਬੀ ਵਾਲਾ ਤੇ ਆ ਗੰਨਾ ਆ ਗਿਆ ਟਰਾਲੀ ਦੇ ਵਿੱਚ ਲੱਦ ਕੇ, ਇਹਦੀ ਟਰੀਟਮੈਂਟ ਹੋ ਰਹੀ ਆ। ਤੇ ਇਹ ਸਾਰੇ ਸਿਲਸਿਲੇ ਨੂੰ ਵੇਖਣ, ਕਵਰ ਕਰਨ, ਵਿਚਾਰ ਚਰਚਾ ਲਈ ਸਾਡੇ 'ਚ ਸਾਡੇ ਬੜੇ ਮਾਣਯੋਗ ਡਾਕਟਰ ਅਮਰੀਕ ਸਿੰਘ ਗੰਨਾ ਕਮਿਸ਼ਨਰ ਤੇ ਉਹ ਸਾਡੇ ਸ਼ੂਗਰ ਮਿਲ ਬਟਾਲਾ ਦੇ ਜਨਰਲ ਮੈਨੇਜਰ ਮੈਡਮ ਕਿਰਨਦੀਪ ਕੌਰ ਬੋਪਰਾਏ, ਉਹਨਾਂ ਦੇ ਨਾਲ ਸੀਸੀਡੀਓ ਨੇ ਬੱਲ ਸਾਹਿਬ ਤੇ ਬਾਕੀ ਸਰਵੇਅਰ ਸਾਥੀ ਤੇ ਆ ਸਾਡੇ ਜਿਹੜੇ ਗਰੁੱਪ ਦੇ ਕੁਝ ਹੋਰ ਸਾਥੀ ਨੇ, ਉਹ ਸਾਰੇ ਆਏ ਇੱਥੇ ਤੇ ਇਹਦਾ ਹੀ ਸਾਰਾ ਹਿਸਾਬ ਕਿਤਾਬ ਲਾਇਆ ਜਾ ਰਿਹਾ। ਜ਼ਿਆਦਾ ਚੰਗੀ ਗੱਲ ਇਹ ਆ ਵੀ ਦੇਖੋ, ਜਦੋਂ ਇੱਕ ਪੰਜਾਬ ਦਾ ਗੰਨਾ ਕਮਿਸ਼ਨਰ, ਜਿਹਦੇ ਕੋਲ ਗੰਨੇ ਦੀਆਂ ਕਿਸਮਾਂ ਜਾਂ ਮਿੱਲਾਂ ਦੀਆਂ ਕਾਰਵਾਈਆਂ ਬਾਰੇ ਕੰਟਰੋਲ ਆ ਸਾਰਾ ਕੁਝ, ਜਾਂ ਗੰਨੇ ਦੀ ਪ੍ਰੋਗਰੈਸ ਨੂੰ ਚੈੱਕ ਕਰਨ ਦਾ, ਉਹ ਖੁਦ ਜ਼ਮੀਨ ਦੇ ਵਿੱਚ ਫਿਰ ਰਿਹਾ ਹੋਵੇ ਤੇ ਫਰਕ ਆ। ਤੇ ਜਦੋਂ ਮਿੱਲ ਦੀ ਜਨਰਲ ਮੈਨੇਜਰ ਵੀ ਆਪ ਇੱਥੇ ਹਾਜ਼ਰ ਹੋਵੇ ਤੇ ਥੋੜੀ ਜਿਹੀ ਗੱਲ ਬਣਦੀ ਆ, ਲੱਗਦਾ ਆ ਵੀ ਥੋੜੀ ਸੀਰੀਅਸਨੈਸ ਹੈ। ਨਹੀਂ, ਕੰਮ ਉਹਨਾਂ ਦਾ ਇਹ ਆ ਤੋਂ ਆਏ ਨੇ। ਇਹ ਕੰਬੀਨੇਸ਼ਨ ਤੁਹਾਨੂੰ ਇੱਥੇ ਹੀ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਵੇਖਣ ਨੂੰ ਮਿਲ ਰਿਹਾ। ਰਾਜੇਵਾਲ ਸਾਹਿਬ ਉਲਾਂਭਾ ਦਿੰਦੇ ਨੇ ਵੀ ਗੰਨਾ ਕਮਿਸ਼ਨਰ ਜਿਹੜੇ ਆ ਉਹ ਦਫ਼ਤਰਾਂ ਚੋਂ ਨਹੀਂ ਨਿਕਲਦੇ, ਉਹ ਆਪਣਾ ਫਰਜ਼ ਨਹੀਂ ਨਿਭਾਉਂਦੇ ਤੇ ਮਿੱਲਾਂ ਨਾਲ ਸੈਟਿੰਗ ਸ਼ੂਟਿੰਗ ਕਰਕੇ ਕਿਤੇ ਨੇ। ਪਰ ਸਾਡੇ ਡਾਕਟਰ ਅਮਰੀਕ ਸਿੰਘ, ਕਿਉਂਕਿ ਸਾਡੇ ਗਰੁੱਪ ਦੇ ਇਹ ਸੰਸਥਾਪਕ ਵੀ ਨੇ ਦੋ ਹਜ਼ਾਰ ਚੌਦਾਂ ਤੋਂ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਵੀ ਰਹੇ ਆ ਤੇ ਇੱਥੋਂ ਹੀ ਪ੍ਰਮੋਟ ਹੋ ਗਏ ਤੇ ਗੰਨਾ ਕਮਿਸ਼ਨਰ ਲੱਗੇ ਆ, ਲਗਾਤਾਰ ਕੋਸ਼ਿਸ਼ਾਂ ਕਰ ਰਹੇ ਆ। ਪਿੱਛੇ ਵੀ ਤੁਸੀਂ ਦੇਖਿਆ ਸੈਕਟਰੀ ਐਗਰੀਕਲਚਰ ਸਰਦਾਰ ਅਰਸ਼ਦੀਪ ਸਿੰਘ ਥਿੰਦ ਜੀ ਵੀ ਆਏ ਸੀਗੇ ਤੇ ਗੰਨੇ ਤੇ ਅਸੀਂ ਆ ਵੀ ਕਿਸ ਤਰ੍ਹਾਂ ਗੰਨੇ ਨੂੰ ਲਾਹੇਵੰਦ ਬਣਾਉਣਾ ਆ, ਕਿੱਦਾਂ ਗੰਨੇ ਦੀ ਕੁਆਲਿਟੀ ਸੁਧਰੇ, ਝਾੜ ਸੁਧਰੇ, ਨਾਲ ਦੀ ਨਾਲ ਜ਼ਿਮੀਦਾਰ ਦੀ ਆਮਦਨ ਦਾ ਵੀ ਹੋਵੇ। ਤੇ ਆਹ ਉਹਦਾ ਇੱਕ ਨਮੂਨਾ ਜਿਹੜਾ ਮੈਂ ਤੁਹਾਨੂੰ ਵਿਖਾ ਰਿਹਾ।
ਵਾਹਿਗੁਰੂ ਐਗਰੀ ਵਰਕਸ ਤੋਂ ਸੰਗਰੀਆ ਤੋਂ। ਆਹ ਦੇਖੋ, ਦੋ ਲਾਈਨਾਂ ਰਾਜਮਾਂ ਦੀਆਂ ਆ, ਦੋ ਲਾਈਨਾਂ ਰਾਜਮਾਂ ਦੀਆਂ ਕਿਰ ਰਿਹਾ ਤੇ ਇਹਨਾਂ ਦੋਨਾਂ ਦੇ ਵਿੱਚ ਗੰਨੇ ਦੀ ਹੋਊਗੀ। ਆਹ ਸਪੇਸ ਆ ਪੂਰਾ ਜੀ ਆਹ ਬੈੱਡ ਦਾ, ਦੇਖੋ ਸਾਢੇ ਚਾਰ ਫੁੱਟ ਜਗ੍ਹਾ ਹੋਣੀ ਹੈ ਇਹ। ਹੋਰ ਛੋਟਾ ਕਰਕੇ ਵਿਖਾਦਾ ਤੁਹਾਨੂੰ। ਤੇ ਆਹ ਵਿੱਚ ਇਹਦੇ ਰਾਜਮਾ ਆ। ਤੇ ਮੈਂ ਡਾਕਟਰ ਅਮਰੀਕ ਸਿੰਘ ਜੀ
ਨਹੀਂ, ਆ ਆ ਇੱਥੇ ਦੀ ਹੈ ਨਾ ਚਾਂਡ
ਇੱਥੇ ਆ ਦੋ ਸ਼ਬਦ ਲੈਣੇ ਤੁਹਾਡੇ ਕੋਲ।
ਇਹਦੇ ਉੱਤੇ ਕਰ ਦਿੰਦੇ ਆ।
ਹਾਂ, ਤੇ ਡਰਿਲ ਅੰਦਰ ਕਰ ਦੋ ਮਾਸਾ।
ਇਹ ਜ਼ਿਆਦਾ ਬੀਆ ਜ਼ਿਆਦਾ ਜਾਣ।
ਅਹ ਆਓ ਮੇਰਾ
ਆਓ ਅੱਗੇ।
ਗੰਨੇ ਨੂੰ ਬਿਜਾਈ ਕਰਨ ਦੀ ਜਿਹੜੀ ਪੂਰਨ ਇੱਕ ਮਰਿਆਦਾ ਆ, ਵਾਈਡ ਸਪੇਸਿੰਗ ਤੁਸੀਂ ਦੇਖ ਰਹੇ ਜੇ। ਸਾਡੇ ਨਾਲ, ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ general manager Batala sugar mill madam Kirandeep Kaur Boparai, ਨਾਲ ਸਾਡੇ ਗੰਨਾ ਕਮਿਸ਼ਨਰ ਡਾਕਟਰ ਅਮਰੀਕ ਸਿੰਘ। ਸੋ ਬਾਕੀ ਸਾਰੀਆਂ ਗੱਲਾਂ ਡਾਕਟਰ ਅਮਰੀਕ ਕੋਲੋਂ ਜਾਣਦੇ ਆ। ਮੇਨ ਜਿਹੜੀ ਅ, ਅਤ ਜ਼ਰੂਰੀ ਚੀਜ਼ ਆ, ਉਹ ਹੈਗੀ ਆ ਸੀਡ ਟ੍ਰੀਟਮੈਂਟ। ਡਾਕਟਰ ਸਾਹਿਬ, ਇਹ ਅੱਜ ਦੇ ਸਿਲਸਿਲੇ ਬਾਰੇ ਸਾਰਾ ਜਰਾ ਚਾਨਣਾ ਪਾਇਓ। ਬਾਕੀ ਵੀਰ ਵੀ ਆ ਜਾਓ ਪਿੱਛੇ।
ਸੋ ਪਿਆਰੇ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੇਲੇ ਸਾਡਾ ਜਿਹੜਾ ਗੰਨੇ ਦੀ ਬਿਜਾਈ ਦਾ ਮੌਸਮ ਜਿਹੜਾ ਵਾ ਬਹੁਤ ਢੁਕਵਾਂ ਚੱਲ ਰਿਹਾ, ਕਿਉਂਕਿ ਵੈਸੇ ਤਾਂ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਵੀਹ ਫਰਵਰੀ ਤੋਂ ਲੈ ਕੇ ਵੀਹ ਮਾਰਚ ਤੱਕ ਜਿਹੜਾ ਢੁਕਵਾਂ ਸਮਾਂ ਹੁੰਦਾ, ਬਟ ਇਹ ਹੈ ਕਿ ਜਿੱਦਾਂ ਗਰਮੀ ਦਾ ਦੌਰਾਨ ਵੱਧ ਰਹੀ ਆ, ਟੈਂਪਰੇਚਰ ਇਨਕਰੀਜ਼ ਹੋਇਆ ਵਾ, ਤੇ ਇਹਦੇ ਸਮਾਂ ਜਿਹੜਾ ਵਾ ਉਹ ਢੁਕਵਾਂ ਹੈਗਾ ਕਿ ਆਪਾਂ ਗੰਨੇ ਦੀ ਬਿਜਾਈ ਕਰ ਸਕਦੇ ਹਾਂ। ਸੋ ਗੰਨੇ ਦੀ ਬਿਜਾਈ ਤੇ ਜੇਕਰ ਅਸੀਂ ਪੂਰਾ ਹੀ ਤਰ੍ਹਾਂ ਪੈਦਾਵਾਰ ਲੈਣੀ ਹੈ ਤੇ ਫਿਰ ਸਾਨੂੰ ਗ- ਪੰਜ ਗੱਲਾਂ ਦਾ ਖਿਆਲ ਰੱਖਣਾ ਪਊਗਾ। ਇੱਕ ਤਾਂ ਸਮੇਂ ਸਿਰ ਬਿਜਾਈ, ਟ੍ਰੈਂਚ ਪਲਾਂਟਿੰਗ ਨਾਲ ਜਿਹੜੀ ਵਾਈਡ ਸਪੇਸ ਦੀ ਗੱਲ ਕਰਦੇ ਆ, ਸੀਡ ਟ੍ਰੀਟਮੈਂਟ, ਉਹਦਾ ਜਿਹੜਾ ਵਾ ਬੀਜ ਦਾ ਜਿਹੜਾ ਚੰਗੀ ਵੈਰਾਈਟੀ ਦਾ ਲੈਣਾ। ਸੋ ਇਹ ਚਾਰ ਪੰਜ ਗੱਲਾਂ ਜਿਹੜੀਆਂ ਨੇ, ਇਹ ਬਹੁਤ ਜ਼ਰੂਰੀ ਹੈ ਕਿ ਆਪਣੇ ਮਾਈਂਡ ਵਿੱਚ ਰੱਖੋ ਕਿ ਜੇਕਰ ਅਸੀਂ ਪੂਰੀ ਤਰ੍ਹਾਂ ਝਾੜ ਲੈਣਾ ਵਾ ਤੇ ਫਿਰ ਸਾਨੂੰ ਚਾਰ ਪੰਜ ਗੱਲਾਂ ਦਾ ਖਿਆਲ ਰੱਖ ਕੇ ਫਿਰ ਸਾਨੂੰ ਬਿਜਾਈ ਕਰਨੀ ਪਏਗੀ। ਕਿਉਂਕਿ ਅੱਜ ਜੇ ਬੀਜ ਦੀ ਗੱਲ ਕਰਦੇ ਹਾਂ ਤੇ ਬੀਜ ਤਾਂ ਠੀਕ ਹੈ ਸਾਡੇ ਕੋਲ ਹੁੰਦਾ, ਬਟ ਬੀਜ ਦੀ ਚੁਣ- ਜਿਹੜੀ ਚੋਣ ਜਿਹੜੀ ਕਰਨੀ ਹੈ, ਉਹ ਵੀ ਬਹੁਤ ਜ਼ਰੂਰੀ ਹੈ ਕਿ ਬੀਜ ਦੀ ਚੋਣ ਆਪਾਂ ਕਿਵੇਂ ਕਰਨੀ ਹੈ। ਆਪਾਂ ਜਿੱਦਾਂ ਦੇਖਦੇ ਪਏ ਆ ਕਿ ਇਹ ਜਿਹੜੇ ਬੀਜ- ਜਿਹੜਾ ਬੀਜ ਜਿਹੜਾ ਵਾ ਬਿਲਕੁਲ ਤੰਦਰੁਸਤ ਜਿਹੜੀ ਫਸਲ ਜਿਹੜੀ ਉੱਥੋਂ ਲਓ। ਜਿਹੜੀ ਕੋਈ ਬਿਮਾਰੀ ਨਾਲ ਆ ਜਾਂ ਕੋਈ ਕੀੜੇ ਨਾਲ ਆ, ਉਹਨੂੰ ਬਿਲਕੁਲ ਨਾ ਚੁਣੋ। ਵੈਸੇ ਤਾਂ ਜਿਹੜੇ ਜੇਕਰ ਬੀਜ ਦੀ ਗੱਲ ਕਰੀਏ ਤਾਂ ਬੀਜ ਦੇ ਉਹ ਲੈਣਾ ਚਾਹੀਦਾ ਜਿੱਥੋਂ ਤੁਹਾਡੀ ਨਰਸਰੀ ਤਿਆਰ ਹੋਈ ਹੈ। ਆਪਣਾ ਬੀਜ ਵਾਲੀ ਫਸਲ ਜਿਹੜੀ ਹੈ ਵੱਖਰੀ ਹੋਣੀ ਚਾਹੀਦੀ ਹੈ। ਪਰ ਫਿਰ ਵੀ ਜੇਕਰ ਤੁਹਾਡੇ ਕੋਲ ਉਹੀ ਫਸਲ ਜਿਹੜੀ ਆਪਾਂ ਮੰਡ- ਆਪਾਂ ਮਿਲ 'ਚ ਲਿਜਾ ਰਹੇ ਹਾਂ ਤੇ ਫਿਰ ਆਪਾਂ ਉੱਥੇ ਜਿਹੜਾ ਬੀਜ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਉਹ ਤੰਦਰੁਸਤ ਲਓ। ਉਹਦੇ ਵਿੱਚ ਜਿਹੜਾ ਵੀ ਇਸ ਥਾਂ ਦੇ ਉੱਤੇ ਕੋਈ ਲਾਲਗੀ ਆ ਰਹੀ ਹੈ, ਉਹਨੂੰ ਬਿਲਕੁਲ ਸਾਫ਼ ਬਾਹਰ ਕੱਢ ਦਿਓ, ਕਿਉਂਕਿ ਇਹ ਬਿਲਕੁਲ ਸਭ ਵਾਈਟ ਕਲਰ 'ਚ ਆ।
ਤੇ ਇਹ ਜਿਹੜੇ ਜਿਹੜੀ ਜੇ ਦੇਖੋ ਜਿਹੜੀ ਲਾਲ ਹੋਏਗਾ, ਇਹਦਾ ਮਤਲਬ ਕਿਤੇ ਨਾ ਕਿਤੇ ਕੀੜਾ ਜਾਂ ਬਿਮਾਰੀ ਦਾ ਉਹ 'ਚ ਕਣ ਹੋਏਗਾ। ਸੋ ਦੂਸਰੀ ਗੱਲ ਆਈਦੀ ਹੈ ਕਿ ਆਪਾਂ ਨੂੰ ਸੀਡ ਦੀ ਸੋਧ ਕਰਨੀ ਬਹੁਤ ਜ਼ਰੂਰੀ ਹੈ, ਬੀਜ ਦੀ ਸੋਧ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਦੇਖਿਆ ਹੋਊਗਾ ਕਿ ਅੱਜ ਤੋਂ ਜੇਕਰ ਅਸੀਂ ਛੋਟੇ ਬੱਚੇ ਪੰਜ ਸਾਲ ਤੋਂ ਘੱਟ ਜਿਹੜੇ ਬੱਚੇ ਹੁੰਦੇ ਆ ਤੇ ਉਹਨੂੰ ਪੋਲੀਓ ਦੀ ਬੂੰਦਾਂ ਕਿਉਂ ਪਿਆਉਂਦੇ ਆ? ਜਦੋਂ ਪੰਜ ਸਾਲ ਤੋਂ ਪਹਿਲਾਂ ਜਦੋਂ ਸਰਕਾਰ ਵੱਲੋਂ ਇੱਕ ਡਰਾਈਵ ਚਲਾਈ ਜਾਂਦੀ ਹੈ, ਮੁਹਿੰਮ ਚਲਾਈ ਜਾਂਦੀ ਹੈ ਕਿ ਜਿਹੜੇ ਵੀ ਪੰਜ ਸਾਲ ਤੋਂ ਬੱਚੇ ਘੱਟ ਆ, ਉਹਨੂੰ ਚਾਹੇ ਉਹ ਕਿਤੇ ਵੀ ਆ, ਘਰਾਂ ਵਿੱਚ ਜਾ ਕੇ, ਉਹ ਉਹ ਆਪਣੇ ਜਿਹੜੇ ਸਟੇਸ਼ਨ ਤੇ ਜਾ ਕੇ ਵੀ ਜਾਂ ਤਾਂ ਹਸਪਤਾਲਾਂ ਵਿੱਚ ਜਾ ਕੇ ਵੀ, ਬੱਸ ਸਟੈਂਡ ਤੇ ਜਾ ਕੇ ਵੀ, ਜਿੱਥੇ ਵੀ ਬੱਚੇ ਉਹ ਮਿਲਦੇ ਆ, ਉਹਨਾਂ ਨੂੰ ਆਪਾਂ ਬੂੰਦ ਪੋਲੀਓ ਦੀ ਬੂੰਦ ਪਿਆਉਂਦੇ ਆ। ਇਸੇ ਤਰ੍ਹਾਂ ਜਿਹੜੀ ਇਹ ਗੰਨਾ ਜਿਹੜਾ ਬੀਜ ਆਪਾਂ ਤਿਆਰ ਕੀਤਾ ਵਾ, ਇਹਨੂੰ ਵੀ ਸੋਧਣਾ ਬਹੁਤ ਜ਼ਰੂਰੀ ਹੈ।
ਜੇ ਡਾਕਟਰ ਸਾਹਿਬ ਮੈਂ ਪੁੱਛਾਂ ਵੀ ਆਪਣੀ ਹੁਣ ਬੈਲਟ ਆ ਬਾਸਮਤੀ ਤੇ ਗੰਨੇ ਦੀ, ਤੁਹਾਡਾ ਮਤਲਬ ਹੈ ਵੀ ਬਾਸਮਤੀ ਨੂੰ ਲੈ ਕੇ ਬਹਿ ਗਿਆ ਫੁੱਟ ਰੋਟ ਤੇ ਗੰਨੇ ਦੀਆਂ ਬਿਹਤਰੀਨ ਕਿਸਮਾਂ ਨੂੰ ਲੈ ਕੇ ਬਹਿ ਗਿਆ ਰੈੱਡ ਰੋਟ। ਇਹ ਇਹਦੇ ਚੋਂ ਬਚਣ ਦਾ ਤਰੀਕਾ ਜਿਹੜਾ ਇਲਾਜ ਨੂੰ ਪਰਹੇਜ਼ ਜਿਹੜਾ ਆ ਉਹ ਹੀ ਬਿਹਤਰ ਹੈ।
ਪਰਹੇਜ਼ ਸਭ ਤੋਂ ਗੱਲ ਹੁੰਦੀ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਵਾ, ਕਿਉਂਕਿ ਬਾਅਦ ਵਿੱਚ ਚਾਹੇ ਫੁੱਟ ਰਾਟ ਆ, ਚਾਹੇ ਸਮੱਟ ਆ, ਚਾਹੇ ਵਿਲਟ ਆ, ਚਾਹੇ ਕੋਈ ਵੀ ਆ, ਬੋਕਾ ਬੋਇੰਗ ਆ, ਉਹਦੇ ਚ ਬਾਅਦ ਚ ਕੋਈ ਫ- ਕੋਈ ਉਹਦਾ ਜਿਹੜਾ ਵਾ ਉਹਦਾ ਇਲਾਜ ਨਹੀਂ ਹੈ।
ਅੱਛਾ, ਇੰਨੀਆਂ ਚੀਜ਼ਾਂ।
ਇਸ ਵੇਲੇ ਸਾਰਾ ਕੁਝ ਇਲਾਜ ਆ।
ਅੱਛਾ,
ਇਸ ਵੇਲੇ ਅਸੀਂ ਉਸ ਨੂੰ ਚੀਜ਼ ਨੂੰ ਜਿਹੜਾ ਵਾ ਇੱਕ ਜਿਹੜੀ ਐਮੀਸਟਾਰ ਟੌਪ ਆ, ਕਿਉਂਕਿ ਇਸ ਵਾਰੀ ਜਿਹੜੀ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਆ, ਇੱਕ ਨਾਲ ਨਾਲ ਈਥਰਲ ਆ, ਦੋਨੋਂ ਚੀਜ਼ਾਂ ਜਿਹੜੀਆਂ ਨੇ ਉਹ ਕਰਦੀਆਂ। ਈਥਰਲ ਦਾ ਈਥਰਲ ਦਾ ਜਿਹੜਾ ਕੰਮ ਆ ਉਹ ਹੈਗਾ ਉਹਨੂੰ ਜਿਹੜੀ ਜਰਮੀਨੇਸ਼ਨ ਉਹਨੂੰ ਬ੍ਰੇਕ ਕਰਕੇ ਉਹਦੀ ਜਰਮੀਨੇਸ਼ਨ ਇਨਹਾਂਸ ਕਰਨੀ, ਉਹਦੀ ਜਿਹੜੀ ਉਗਣ ਸ਼ਕਤੀ ਨੂੰ ਵਧਾਉਣਾ। ਜਿਹੜੀ ਫੰਗੀਸਾਈਡ ਆ, ਜਿਹੜੀ ਜਿਹੜੀ ਹੈਗੀ ਆਪਣੀ ਐਮੀਸਟਾਰ ਟੌਪ ਆ, ਉਹਦਾ ਕੰਮ ਇਹ ਹੈ ਕਿ ਜਿਹੜੀਆਂ ਤੁਹਾਡੀ ਬਿਮਾਰੀਆਂ ਨੇ ਉਹਨਾਂ ਨੂੰ ਗੰਨੇ ਦੇ ਵਿੱਚ ਜਾਣ ਤੋਂ ਰੋਕਣਾ ਵੀ ਇਹ ਜਿਹੜੀ ਚੀਜ਼ ਜਿਹੜੀ ਇਹਦੇ ਰਾਹੀਂ ਜਿਹੜੀ ਤੁਹਾਡੀ ਹੈਗੀ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਉੱਲੀਆਂ ਪਈਆਂ ਨੇ। ਸੋ ਇਹ ਜਦੋਂ ਆਪਾਂ ਅਸੀਂ ਉਹਦੀ ਸੋਧ ਕਰ ਲਵਾਂਗੇ, ਸੋਧ ਕਰਨ ਦਾ ਬੜਾ ਸੌਖਾ ਜਿਹਾ ਤਰੀਕਾ ਵਾ ਕਿ ਜੇ ਅਸੀਂ ਇੱਕ ਐਮ ਐਲ ਜਿਹੜੀ ਦਵਾਈ ਜਿਹੜੀ ਆ ਐਮੀਸਟਾਰ ਟੌਪ ਆ, ਜੇ ਸੌ ਲੀਟਰ ਪਾਣੀ ਆ ਤੇ ਕਿਸੇ ਵੀ ਟੱਬ ਵਿੱਚ, ਕਿਸੇ ਵੀ ਚੁਬੱਚੇ ਵਿੱਚ ਜਾਂ ਕੋਈ ਜਿੱਥੇ ਆਪਾਂ ਬਿਜਾਈ ਕਰਦੇ ਪਏ ਹਾਂ ਉੱਥੇ ਇੱਕ ਟੋਆ ਮਾਰ ਕੇ ਤਰਪਾਲ ਪਾ ਲਓ, ਜਾਂ ਆਪਣੀ ਟਰਾਲੀ ਵਿੱਚ ਵੀ ਟਰਾਲੀ ਤਰਪਾਲ ਪਾਈ ਜਾ ਸਕਦੀ ਆ, ਤੇ ਉਹਦੇ ਵਿੱਚ ਸੌ ਲੀਟਰ ਪਾਣੀ ਵਿੱਚ ਸੌ ਐਮ ਐਲ ਜਿਹੜੀ ਉਹ ਪਏਗੀ ਐਮੀਸਟਾਰ ਟੌਪ ਪਏਗੀ, ਤੇ ਉਹਨੂੰ ਸੋਧ ਕਰਕੇ ਉਹਨੂੰ ਮਤਲਬ ਉਹਨੂੰ ਵਿੱਚ ਬਸ ਡਿਪ ਹੀ ਕਰਨਾ ਇੱਕ ਵਾਰੀ, ਇੱਕ ਵਾਰੀ ਡਿਪ ਹੀ ਕਰਨਾ, ਇੱਕ ਇਕੱਲੀ ਨਹੀਂ, ਆਪਾਂ ਪੱਲੀ 'ਚ ਪਾ ਕੇ ਵੀ ਕਰ ਸਕਦੇ।
ਇੱਕ ਏਕੜ ਲਈ ਕਾਫੀ ਆ। ਹੂੰ,
ਪੱਲੀ 'ਚ ਪਾ ਕੇ ਉਹਨੂੰ ਵਿੱਚ ਡੁਬੋਇਆ, ਬਾਹਰ ਕੱਢਦਾ, ਪੱਲੀ 'ਚ ਪਾਇਆ ਤੇ ਬਾਹਰ ਕੱਢਦਾ, ਕਿਉਂਕਿ ਉਹਦੇ ਨਾਲ ਇਹ ਜਲਦੀ ਹੋ ਜਾਊਗਾ।
ਠੀਕ ਠੀਕ ਹੈ।
ਪਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਜਿਹੜੀ ਈਥਰਲ ਤੇ ਇਹ ਦੋਵੇਂ ਚੀਜ਼ਾਂ ਨੇ ਇਹ ਵੱਖੋ ਕਰਨੀਆਂ ਨੇ। ਈਥਰਲ ਨੂੰ ਜਿਹੜਾ ਵਾ ਉਹ ਪਹਿਲਾਂ ਕਰ ਲਈਏ ਤੇ ਬਾਅਦ ਵਿੱਚ ਜਿਹੜਾ ਵਾ ਉਹ ਇਹ ਫੰਗੀਸਾਈਡ ਨਾਲ ਕਰ ਲਈਏ। ਸੋ ਇਹਦਾ ਇਹ ਹੋਊਗਾ ਕਿ ਦੋਵੇਂ ਚੀਜ਼ਾਂ ਜਿਹੜੀਆਂ ਨੇ, ਇੱਕ ਤਾਂ ਜੰਮਣ ਸ਼ਕਤੀ ਉਹਦੀ ਵੱਧ ਜਾਊਗੀ, ਇੱਕ ਜਿਹੜੀ ਬਿਮਾਰੀਆਂ ਵੀ ਜਿਹੜੀ ਘੱਟ ਜਾਣਗੀਆਂ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਵੀ ਗੰਨਾ ਕਾਸ਼ਤ ਕਰਨਗੇ, ਕਿਉਂਕਿ ਜਿਨ੍ਹਾਂ ਨੇ ਵੀ ਕਾਸ਼ਤ ਕਰਨਾ ਵਾ, ਉਹਨਾਂ ਨੂੰ ਮੇਰੀ ਸਿਮਰ ਸਾਹਿਬ ਬੇਨਤੀ ਆ ਕਿ ਜਿਹੜੀ ਗੰਨੇ ਦੀ ਬਿਜਾਈ ਜਿਹੜੀ ਆ ਉਹ ਗੰਨੇ ਦੇ ਬੀਜ ਨੂੰ ਸੋਧਣ ਤੋਂ ਬਗੈਰ ਨਾ ਕਰਨ, ਕਿਉਂਕਿ ਬਾਅਦ ਵਿੱਚ ਜਿਹੜੀ ਪ੍ਰੋਬਲਮ ਹੁੰਦੀ, ਜਿਹੜੀ ਤੁਹਾਡੀਆਂ ਬਿਮਾਰੀਆਂ ਹੁੰਦੀਆਂ ਨੇ, ਉਹਦਾ ਕੋਈ ਇਲਾਜ ਨਹੀਂ ਆ। ਹੁਣੀ ਆਪਾਂ ਇਲਾਜ ਕਰ ਸਕਦੇ ਹਾਂ। ਕੁਝ ਕਿਸਾਨ ਵੀਰਾਂ ਦੇ ਇੱਥੇ ਸਵਾਲ ਸੀਗਾ ਕਿ ਲੇਬਰ ਨਹੀਂ ਕਰੂਗੀ ਉਸ ਬਾਰੇ, ਉਹ ਉਸੇ ਟਾਈਮ ਹੀ ਇੱਕ ਦਿਨ ਪਹਿਲਾਂ ਹੀ ਕੰਮ ਕਰ ਲਓ। ਜੇ ਆਪਾਂ ਵਿਆਹ ਦੀ ਤਿਆਰੀ ਜਿਹੜੀ ਸਾਲ ਪਹਿਲਾਂ ਕਰ ਸਕਦੇ ਹਾਂ, ਤੇ ਆਪਾਂ ਕੀ ਆਪਾਂ ਬੀਜ ਦੀ ਤਿਆਰੀ ਨਹੀਂ ਪਹਿਲਾਂ ਕਰ ਸਕਦੇ, ਦੋ ਦਿਨ ਪਹਿਲਾਂ ਕਰ ਸਕਦੇ?
ਹੂੰ,
ਸੋ ਇੱਕ ਦੋ ਦਿਨ ਪਹਿਲਾਂ।
ਇਹ ਤੇ ਇਹ ਇਹ ਤੇ ਡਾਇਰੈਕਟ ਪਲਾਂਟਿੰਗ ਹੋ ਗਈ। ਤੁਹਾਨੂੰ ਲੱਗਦਾ ਵੀ ਜਿਹੜੀ ਪਨੀਰੀ ਵਿਧੀ ਆ ਉਹ ਜ਼ਿਆਦਾ ਫਲਾਲੈਸ ਤਰੀਕਾ ਆ ਵੀ ਜਿਹਦੇ ਚ?
ਬਿਲਕੁਲ ਬਿਲਕੁਲ, ਪਨੀਰੀ ਵਾਲਾ ਤੇ ਹੈ ਹੀ ਹੈ ਵਾ, ਕਿਉਂਕਿ ਪਨੀਰੀ ਜਦੋਂ ਮੰਨ ਲਓ ਆਪਾਂ ਕਣਕ ਦੀ ਜਿਹੜੀ ਆ ਬਿਜਾਈ ਕਟਾਈ ਕਰਨੀ ਆ, ਉਸ ਤੋਂ ਬਾਅਦ ਆਪਾਂ ਬਿਜਾਈ ਕਰਨੀ ਆ। ਤੁਹਾਨੂੰ ਯਾਦ ਹੋਏਗਾ ਪੁਰਾਣੇ ਸਮੇਂ ਦੇ ਵਿੱਚ ਅਹ ਬਹੁਤੇ ਸਾਡੇ ਬਜ਼ੁਰਗ ਹੀ ਕਰਦੇ ਸੀ ਕਿ ਜਿਹੜੇ ਕਿਸਾਨ ਪਹਿਲਾਂ ਹੁੰਦੇ ਸੀ, ਉਹ ਕੀ ਕਰਦੇ ਸੀ ਕਿ ਜਦੋਂ ਆਪਾਂ ਝੋਨਾ ਥੋੜ੍ਹਾ, ਅਹ, ਬ- ਗੰਨੇ ਦੀ ਬਿਜਾਈ ਥੋੜ੍ਹੀ ਲੇਟ ਹੋ ਰਹੀ ਹੈ ਤੇ ਉਹ ਦੱਬ ਦਿੰਦੇ ਸੀ ਗੰਨੇ ਨੂੰ, ਦੱਬ ਦਿੰਦੇ ਦੱਬ ਦਿੰਦੇ ਸੀ।
ਗੁੱਲੀਆਂ ਨੱਪ ਦਿੰਦੇ ਸੀ ਖੋਰੀ ਥੱਲੇ।
ਉਹਦੇ ਨਾਲ ਜਿਹੜੀਆਂ ਗੁੱਲੀਆਂ ਜਿਹੜੀਆਂ ਸੀ ਉਹ ਉੱਪਰ ਜਾਂਦੀਆਂ ਸੀ, ਸਪਰਾਊਟ ਹੋ ਜਾਂਦੀਆਂ ਸੀ ਤੇ ਉਹ ਜਿਹੜੀਆਂ ਆਪਾਂ ਲਾਉਂਦੇ ਸੀ, ਚਾਹੇ ਉਹ ਝਬੱਚੇ ਵਿੱਚ ਵੀ, ਚਾਹੇ ਉਹ ਖਾਲੀ ਵਿੱਚ ਵੀ ਦੱਬ ਦੇ ਉੱਤੇ ਪਰਾਲੀ ਪਾ ਦਿੰਦੇ ਸੀ।
ਹੂੰ ਸਪਰਾਊਟ ਹੋ ਜਾਂਦੀ ਹੈ। ਹੂੰ
ਸੋ ਇਹੀ ਹੈ ਕਿ ਆਪਾਂ ਜੇ ਪਹਿਲਾਂ ਜੇ ਮੰਨ ਲਓ ਅਸੀਂ ਕਣਕ ਸਾਡੀ ਜਿਹੜੀ ਆ ਅਪ੍ਰੈਲ ਮਈ ਦੇ ਵਿੱਚ, ਅਪ੍ਰੈਲ 'ਚ ਜਾਣੀ ਆ, ਅਖੀਰ 'ਚ ਆ ਕੇ ਜਾਊਗੀ, ਉਸ ਤੋਂ ਪਹਿਲਾਂ ਚਾਲੀ ਦਿਨ ਪਹਿਲਾਂ ਜਿਹੜੀ ਪਨੀਰੀ ਤਿਆਰ ਕਰ ਲਓ। ਉਹ ਆਪਾਂ ਜਿਹੜੀ ਆ ਟਰੇਆਂ ਵਿੱਚ ਵੀ ਕਰ ਸਕਦੇ ਹਾਂ ਤੇ ਬੈੱਡ ਦੇ ਉੱਤੇ ਵੀ ਕਰ ਸਕਦੇ ਹਾਂ। ਸੋ ਉਹ ਬਹੁਤ ਵਧੀਆ ਤਰੀਕਾ ਵਾ।
ਇੱਕ ਇੱਕ ਚੀਜ਼ ਹੋਰ ਦੱਸੋ ਜੀ।
ਉਹਦੇ ਨਾਲ ਇੱਕ ਉਹਦੇ ਨਾਲ ਸੋਧ ਕਰਨੀ ਬੜੀ ਜ਼ਰੂਰੀ, ਬੜਾ ਬੜਾ ਜਲਦੀ ਹੈ, ਕਿਉਂਕਿ ਤਿੰਨ ਚਾਰ ਕੁਇੰਟਲ ਬੀਜ ਹੁੰਦਾ ਵਾ ਤੇ ਨਾਰਮਲ ਜਿਹੜਾ ਉਹ ਜੇਤੂ ਹੋ ਜਾਂਦਾ।
ਓਕੇ, ਬਿਲਕੁਲ, ਤੇ ਉਹ ਟੈਕਨੀਕਲ ਹੋ ਗਿਆ ਜੀ। ਜੀਐਮ ਸਾਹਿਬ ਵੀ ਨਾਲ ਖੜੇ ਆ। ਤੁਸੀਂ ਆਪਾਂ ਦੇਖ ਰਹੇ ਆ ਪਿਛਲੇ ਕਾਫੀ ਅ, ਲੰਮੇ ਸਮੇਂ ਤੋਂ ਜਿਹੜੇ ਸਾਡੇ ਐਗਰੀਕਲਚਰ ਸੈਕਟਰੀ ਨੇ ਸਰਦਾਰ ਅਰਸ਼ਦੀਪ ਸਿੰਘ, ਉਹਨਾਂ ਨਾਲ ਮਿਲ ਕੇ ਤੁਸੀਂ ਇੱਕ ਗੰਨੇ ਦਾ ਯੂਨੀਵਰਸਲ ਜਿਹਾ ਪੈਕੇਜ ਆਫ ਪ੍ਰੈਕਟਿਸ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਜੇ। ਸਾਰੇ ਜੀਐਮ ਸਾਹਿਬਾਨ ਵੀ ਉਹਨਾਂ ਮੀਟਿੰਗਾਂ ਦੇ ਵਿੱਚ, ਸੀਸੀਡੀਓ ਸਾਹਿਬਾਨ ਵੀ ਨੇ ਸਾਰੇ। ਗੰਨਾ, ਮੌਜੂਦਾ ਸਥਿਤੀ ਗੰਨੇ ਦੀ ਕੀ ਹੈ ਤੇ ਗੰਨੇ ਦਾ ਭਵਿੱਖ ਕੀ ਹੈ? ਜੀਐਮ ਸਾਹਿਬ ਤੁਸੀਂ ਦੱਸੋ, ਕਿਉਂਕਿ ਮਿੱਲ ਤੁਸੀਂ ਚਲਾ ਰਹੇ ਜੇ ਪੰਜਾਬ ਦੀ ਸਭ ਤੋਂ ਕਿਸੇ ਵੇਲੇ ਜਿਹਦਾ ਨਾਂ ਹੁੰਦਾ ਸੀ ਬਟਾਲਾ ਸ਼ੂਗਰ ਮਿੱਲ ਦਾ।
ਦੇਖੋ ਅਹ, ਦੇਖੋ ਇੱਦਾਂ ਆ ਕਿ ਪਲਾਂਟ ਐਕਸਪੈਂਡ ਹੋਇਆ, ਪੈਂਤੀ ਸੌ ਟੀ ਸੀ ਦੀ ਕੈਪੈਸਿਟੀ ਹੋ ਗਈ, ਬਟ ਉਹਦੇ ਅਕੋਰਡਿੰਗਲੀ ਗੰਨਾ ਜਿੰਨਾ ਐਕਸਪੈਂਡ ਹੋਣਾ ਚਾਹੀਦਾ ਸੀਗਾ, ਜਿੰਨਾ ਏਰੀਆ ਵਧਣਾ ਚਾਹੀਦਾ ਸੀ, ਉਹ ਅਜੇ ਨਹੀਂ ਵਧਿਆ। ਆਪਾਂ ਉਹਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਕਿਸਾਨਾਂ ਨੂੰ ਸੈਮੀਨਾਰ ਲਾ ਰਹੇ ਹਾਂ, ਉਹਨਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੈਕਿੰਡ ਚੀਜ਼ ਇਹ ਹੈ ਕਿ ਅਗਰ ਅਸੀਂ ਦੇਖੀਏ ਪੂਰੇ ਪੰਜਾਬ ਦਾ, ਤਾਂ ਅਰਾਊਂਡ ਤੀਹ ਟੂ ਪੈਂਤੀ ਇਅਰਸ ਦਾ ਸਿਰਫ ਇੱਕ ਲੱਖ ਹੈਕਟੇਅਰ ਜਿਹੜਾ ਗੰਨਾ ਹੈ, ਉਹਦੇ ਅਰਾਊਂਡ ਹੀ ਰਹਿ ਰਿਹਾ। ਕੁਛ ਉਹ 'ਚੋਂ ਦਸ ਵੱਧ ਜਾਂਦਾ, ਕੁਛ ਘੱਟ ਜਾਂਦਾ। ਇਸ ਕਰਕੇ ਸਰ ਵੱਲੋਂ ਵੀ ਇਹ ਇਨੀਸ਼ੀਏਟਿਵ ਲਿਆ ਜਾ ਰਿਹਾ ਕਿ ਅਸੀਂ ਦੇਖੋ ਮਿੱਲਾਂ ਜਿਹੜੀਆਂ ਨੇ, ਉਹ ਜਿੰਨਾ ਵੱਧ ਨੰਬਰ ਆਫ ਡੇਜ਼ ਚੱਲਣਗੀਆਂ, ਉਹਦੇ ਨਾਲ ਹੀ ਇਹ ਆ ਕਿ ਮਿੱਲਾਂ ਦੀ ਰਿਕਵਰੀ ਅੱਛੀ ਆਏਗੀ, ਕਿਸਾਨਾਂ ਦੀ ਪੇਮੈਂਟ ਜਿਹੜੀ ਉਹ ਟਾਈਮ ਤੇ ਹੋਈ ਜਾਏਗੀ, ਸਾਨੂੰ ਵੀ ਫਾਇਦਾ ਹੋਏਗਾ, ਕਿਸਾਨ ਨੂੰ ਵੀ ਫਾਇਦਾ ਹੋਏਗਾ। ਹੁਣ ਉਹਦੇ ਨਾਲ ਉਹਦੇ ਉਹਦੇ ਵਾਸਤੇ ਕੀ ਚਾਹੀਦਾ ਸਾਨੂੰ ਕਿ ਗੰਨਾ ਜੇ ਗੰਨੇ ਦੀ ਅਵੇਲੇਬਿਲਟੀ ਜਿਹੜੀ ਉਹਨੂੰ ਇਨਕਰੀਜ਼ ਕਰਨਾ ਪਏਗਾ। ਉਹਦੇ ਵਾਸਤੇ ਅਸੀਂ ਕਾਫੀ
ਪ੍ਰੋਡਕਟ ਲਿਸਟ ਗੰਨੇ ਦੀ ਵੱਡੀ ਹੋ ਰਹੀ ਆ। ਗੰਨੇ ਤੋਂ ਜਿੱਦਾਂ ਮੰਨਿਆ ਜਾਂਦਾ ਸੀ ਤੁਸੀਂ ਸਿਰਫ ਖੰਡ ਹੀ ਬਣਾਉਣੀ ਆ ਜਾਂ ਬਿਜਲੀ।
ਨਹੀਂ, ਹਾਂ, ਉਹਦੇ 'ਚ ਇਹ ਚੀਜ਼ ਆ ਕਿ ਬਾਈ ਪ੍ਰੋਡਕਟਸ ਜਿਹੜੇ ਆ, ਪਹਿਲਾਂ ਉਹਨਾਂ ਨੂੰ ਨਹੀਂ ਯੂਜ਼ ਕੀਤਾ ਜਾ ਰਿਹਾ ਸੀਗਾ।
ਹੂੰ
ਹੁਣ ਇਹ ਆ ਕਿ ਕੋ ਜਨਰੇਸ਼ਨ ਆ ਗਈ ਹੈ। ਕੋ ਜਨਰੇਸ਼ਨ ਨਾਲ ਚਲੋ ਬਗਾਸ ਨੂੰ ਅਸੀਂ ਬਾਹਰ ਐਕਸਪੋਰਟ ਕਰਨ ਲਈ ਯੂਜ਼ ਕਰ ਰਹੇ ਹਾਂ। ਉਹਦੇ ਨਾਲ ਨਾਲ ਜਿੱਦਾਂ ਪ੍ਰੈਸ ਮੱਡ ਆ, ਉਹਦੇ ਤੋਂ ਬਾਇਓ ਸੀਐਨਜੀ ਬਣਦੀ। ਬਟਾਲਾ ਸ਼ੂਗਰ 'ਚ ਬਾਇਓ ਸੀਐਨਜੀ ਦਾ ਪ੍ਰੋ- ਅਹ ਇੱਕ ਲੱਗਾ ਹੋਇਆ ਪਲਾਂਟ, ਜਿਹੜਾ ਕਿ ਸਟੀਲ ਪੂਰੇ ਇੰਡੀਆ ਦਾ ਫਸਟ ਪਲਾਂਟ ਆ ਜਿਹਦੇ 'ਚ ਜਿਹੜੀ ਗੈਸ ਆ ਉਹ ਥਰੂ ਸਟੀਲ ਪਾਈਪਲਾਈਨਸ ਟਰਾਂਸਮਿਟ ਹੋ ਰਹੀ ਹੈ। ਪੂਰੀ ਇੰਡੀਆ 'ਚ ਫਸਟ ਪਲਾਂਟ ਆ ਜਿੱਥੇ ਜਿਹੜੀ ਗੈਸ ਆ, ਅਦਰਵਾਈਜ਼ ਪੀਵੀਸੀ ਪਾਈਪਸ ਜਿਹੜੇ ਦੂਸਰੇ ਯੂਜ਼ ਕਰਦੇ ਆ, ਇਹ ਫਸਟ ਪਲਾਂਟ ਆ ਜਿਹਦੇ 'ਚ ਸਟੀਲ ਪਾਈਪਲਾਈਨਸ ਦੇ ਥਰੂ ਜਿਹੜੀ ਆ ਉਹ ਗੈਸ ਟਰਾਂਸਮਿਟ ਕੀਤੀ ਜਾ ਰਹੀ, ਗੁਜਰਾਤ ਗੈਸ ਨੂੰ ਸੇਲ ਕਰ ਰਹੀ।
ਓਕੇ, ਹੂੰ ਹੂੰ
Similarly, on the other hand, ਜਿੱਦਾਂ ਬਾਕੀ ਸਾਰੇ ਪ੍ਰੋਡਕਟਸ ਮੋਲਾਸਿਸ ਆ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਇਥੇਨੋਲ ਦੀ ਪ੍ਰੋਡਕਸ਼ਨ ਵਾਸਤੇ ਯੂਜ਼ ਕਰ ਸਕਦੇ ਹਾਂ। ਐਸ਼ ਜਿਹੜੀ ਨਿਕਲਦੀ ਆ, ਉਹ ਕੁਛ ਤਾਂ ਫਿਲਹਾਲ ਉਹਦਾ ਇਹ ਸੀਗਾ ਕਿ ਕਿਸਾਨ ਲੈ ਕੇ ਜਾਂਦੇ ਸੀਗੇ, ਉਹਨਾਂ ਨੂੰ ਜਿੱਦਾਂ ਪਨੀਰੀ ਤੋਂ ਪਹਿਲਾਂ ਜ਼ਰੂਰਤ ਪੈਂਦੀ ਸੀ। ਤੇ ਸੈਕਿੰਡ ਉਹਦਾ ਇਹ ਆ ਐਸ਼ ਬਲੌਕਸ ਆ ਰਹੇ ਆ, ਉਹਦੇ ਵਾਸਤੇ ਵੀ ਯੂਟਿਲਾਈਜ਼ ਹੋ ਰਹੀ ਹੈ। ਇਸ ਕਰਕੇ ਇਹ ਆ ਕਿ ਮਤਲਬ ਜਿੱਦਾਂ ਕੱਲਾ ਸ਼ੂਗਰ ਦੇ ਉੱਪਰ ਡਿਪੈਂਡ ਨਹੀਂ ਆ, ਜਿੰਨੇ ਉਹਦੇ ਬਾਈ ਪ੍ਰੋਡਕਟਸ ਆ ਉਹਨਾਂ ਨੂੰ ਵੀ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਨ ਦੇ ਆ, ਤਾਂ ਕਿ ਜਿਹੜੀ ਮਤਲਬ ਇਕਨੋਮਿਕਸ ਆ ਉਹਨੂੰ ਇਨਕਰੀਜ਼ ਇੰਪਰੂਵ ਕਰੀਏ ਉਹਦੇ ਵਾਸਤੇ।
ਤੁਹਾਡੇ ਆਉਣ ਤੋਂ ਪਹਿਲਾਂ ਨਾ ਇੱਥੇ ਕਿਸਾਨਾਂ 'ਚ ਵੀ ਗੱਲ ਚੱਲ ਰਹੀ ਸੀ। ਪਲਵਿੰਦਰ ਸਿੰਘ ਜੀ ਇੱਥੇ ਲੱਗ ਆਓ।
ਅ, ਇਹ ਗੱਲ ਪੱਕੀ ਹੋ ਗਈ ਆ ਕਿ ਤਿੰਨ ਸੌ ਕੁਇੰਟਲ ਜਿਹੜਾ ਗੰਨਾ ਆ ਕਿੱਲੇ ਦਾ, ਉਹ ਤੇ ਮਸਾਂ ਖਰਚੇ ਹੀ ਪੂਰੇ ਕਰਦਾ। ਇਹਦਾ ਮਤਲਬ ਜਿਹੜੀ ਉਹਦੇ ਤੋਂ ਉੱਤੇ ਝਾੜ ਆ ਤੇ ਪਲੱਸ ਉਹਦੀ ਜਿਹੜੀ ਸਮੇਂ ਸਿਰ ਪੇਮੈਂਟ ਆ, ਉਹਦੇ ਵਿੱਚ ਵੀ ਗੰਨਾ ਅਹ, ਜੇ ਮਿੱਲਾਂ ਦਾ ਰੁਝਾਨ ਹੈਗਾ ਵਾ। ਅਦਰਵਾਈਜ਼ ਲੋਕਾਂ ਨੂੰ ਕੋਈ ਫਰਕ ਨਹੀਂ ਪੈਣਾ ਜੇ ਗੰਨਾ ਹੀ ਨਾ ਗਿਆ। ਤੇ ਆਪਣੇ ਕੋਲ ਮਰ ਕੇ ਹੀ ਆ ਜਿਹੜੀਆਂ ਸੱਤ ਅੱਠ ਕੋਆਪਰੇਟਿਵ ਮਿੱਲਾਂ ਵਾ, ਇਹ ਸੰਸਥਾਵਾਂ ਹੀ ਨੇ, ਜੇ ਇਹ ਮਰ ਜਾਂਦੀਆਂ ਆ ਤੇ ਪ੍ਰਾਈਵੇਟ ਵਾਲਿਆਂ ਤੇ ਕਬਜ਼ੇ 'ਚ ਲੈ ਹੀ ਲੈਣੀਆਂ। ਉਹਦੇ ਉਹਦੇ ਬਾਰੇ ਕੀ?
ਦੇਖੋ ਜੀ, ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਿੱਦਾਂ ਹੀ ਜਿੰਨੇ ਵੀ ਫੰਡਸ ਹੈਗੇ ਮੈਕਸਿਮਮ ਯੂਟਿਲਾਈਜ਼ ਕਰਕੇ ਕਿਸਾਨਾਂ ਦੀ ਪੇਮੈਂਟ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿੱਦਾਂ ਗੁਰਦਾਸ ਬਟਾਲਾ ਦਾ ਪ੍ਰੋਜੈਕਟ ਜਿਹੜਾ ਆ ਇਨਕਰੀਜ਼ ਹੋ ਗਿਆ, ਹੁਣ ਉਹਦੇ 'ਚ ਵੀ ਪਾਵਰ ਐਕਸਪੋਰਟ ਵੀ ਸ਼ੁਰੂ ਹੋ ਜਾਏਗੀ, ਫਾਰਮਾ ਸ਼ੂਗਰ ਦੀ ਪ੍ਰੋਡਕਸ਼ਨ ਸ਼ੁਰੂ ਹੋਏਗੀ। ਨਾਲ ਦੇ ਨਾਲ ਜਿੱਦਾਂ ਤੁਹਾਨੂੰ ਦੱਸ ਰਹੇ ਹਾਂ ਸੀ ਐਨ ਜੀ ਦਾ ਵੀ, ਜਦੋਂ ਮਲਟੀਪਲ ਪ੍ਰੋਡਕਟਸ ਨਿਕਲਣਗੇ, ਮਲਟੀਪਲ ਇਨਕਮਸ ਆਉਣਗੀਆਂ, ਉਹਦੇ ਨਾਲ ਕਿਸਾਨਾਂ ਦੀ ਪੇਮੈਂਟ ਹੀ ਕਰਨੀ ਹੈ। ਇਹੀ ਚੀਜ਼ ਹੋ ਰਹੀ।
ਇੱਕ ਚੀਜ਼ ਹੋਰ ਆ, ਤੁਸੀਂ ਸ਼ਾਇਦ ਪਹਿਲੇ ਫੀਮੇਲ ਜੀਐਮ ਹੋ ਇਸ ਮਿਲ ਦੇ?
ਹਾਂਜੀ ਹਾਂਜੀ।
ਤੇ ਮੈਂ ਕਿਸਾਨਾਂ ਕੋਲੋਂ ਮੈਂ ਤੁਹਾਡੀ ਸਿਫਤ ਹੀ ਸੁਣੀ ਆ, ਤੁਸੀਂ ਅਹ, ਆਪਣੀ ਮਿਲ ਪ੍ਰਤੀ ਬੜੇ ਡੈਡੀਕੇਟਡ ਜੇ, ਅਹ, ਰਾਤ ਭਰ ਜਾਗ ਕੇ ਵੀ ਉੱਥੇ ਸਾਰੇ ਲੱਗ ਰਹੇ ਜੇ। ਤੇ ਚਲੋ ਅਹ, ਗੱਲ ਸਿਰਫ ਇਹੀ ਆ ਵੀ ਤਾੜੀ ਦੋਵਾਂ ਹੱਥਾਂ ਨਾਲ ਵੱਜਣੀ ਆ। ਇਹ ਮਿਲ ਨੂੰ ਬਚਾਉਣਾ ਆ ਤੇ ਉਹ ਜਿੱਦਾਂ ਡਾਕਟਰ ਸਾਹਿਬ ਇਹ ਯਤਨ ਕਰ ਰਹੇ ਆ ਵੀ ਸਾਨੂੰ ਤਿੰਨ ਸੌ ਕੁਇੰਟਲ ਤੋਂ ਬਾਅਦ ਜਿਹੜਾ ਗੰਨਾ ਵਾ ਉਹ ਜੱਟ ਦੀ ਫਾਇ- ਫਾਇਦੇਮੰਦੀ ਆ, ਤੇ ਜਿਹੜੀਆਂ ਇਦਾਂ ਦੀਆਂ ਤਕਨੀਕਾਂ ਆ ਤੁਸੀਂ ਸਪੋਰਟ ਕਰੋਗੇ ਵਿੱਚ ਇੰਟਰਕ੍ਰੋਪਿੰਗ, ਫੇਰ ਹੀ ਗੱਲ ਬਣਨੀ।
ਬਿਲਕੁਲ, ਉਹਦੇ 'ਚ ਮੈਂ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ। ਸਾਡਾ ਏਜੀਐਮ ਹੋਈ ਸੀ, ਐਨੂਅਲ ਗਰੋਅਰਸ ਮੀਟ ਹੁੰਦੀ ਆ, ਉਹਦੇ ਵਿੱਚ ਅਸੀਂ ਇੰਪਲੀਮੈਂਟਸ, ਕਿਸਾਨਾਂ ਦੀ ਜਨਰਲ ਬਾਡੀ ਮੀਟਿੰਗ ਹੁੰਦੀ ਹੈ, ਉਹਦੇ 'ਚ ਪ੍ਰਪੋਜ਼ ਕੀਤਾ ਗਿਆ ਸੀ ਕਿਸਾਨਾਂ ਵੱਲੋਂ ਕਿ ਸਾਨੂੰ ਇੰਪਲੀਮੈਂਟਸ ਦਿੱਤੇ ਜਾਣ।
ਹੂੰ।
ਉਹ ਇੰਪਲੀਮੈਂਟ ਸਾਰੇ ਫਾਈਨਲ ਹੋ ਗਏ ਆ, ਉਹਦੇ 'ਚ ਅਸੀਂ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਂਗੇ। ਆਲਰੇਡੀ ਅਸੀਂ ਆਲਰੇਡੀ ਅਸੀਂ ਟ੍ਰੈਂਚਰਸ, ਹਾਂ ਹਾਂ, ਮੈਕਨਾਈਜੇਸ਼ਨ ਜਿੰਨੇ ਮਿਨੀਮਮ ਅਸੀਂ ਕਰ ਸਕਦੇ ਹਾਂ, ਬਿਲਕੁਲ, ਹਾਂ, ਕਟਾਈ ਤੱਕ, ਉਹਦੇ 'ਚ ਬੂਮ ਸਪਰੇਅਰ ਆ, ਜਿੱਦਾਂ ਟ੍ਰੈਂਚਰਸ ਆ, ਉਹ ਸਾਰੇ ਅਸੀਂ ਪ੍ਰਪੋਜ਼ ਕੀਤੇ ਆ।
ਤੁਸੀਂ ਮਿਲ ਲਓ। ਜਿਹੜੀ ਜਿਹੜੀ ਮੈਕਨਾਈਜੇਸ਼ਨ ਆ, ਤਿਆਰੀ ਤੋਂ ਲੈ ਕੇ ਬਿਜਾਈ ਤੋਂ ਲੈ ਕੇ ਕਟਾਈ ਤੱਕ, ਛੋਟੇ ਟਰੈਕਟਰ ਗੋਡੀ ਲਈ, ਮਿੱਟੀ ਚੜਾਉਣ ਲਈ,
ਹਾਂ, ਛੋਟੇ ਟਰੈਕਟਰ ਆ, ਉਹ ਜਿੰਨਾ ਸਾਡਾ ਬਜਟ ਆ ਉਹਦੇ ਅਕੋਰਡਿੰਗਲੀ ਜਿੰਨੇ ਇਸ ਵਾਰ ਆ ਜਾਣਗੇ।
ਜਾਂ ਸਿੱਧਾ ਕਹਿ ਲਈਏ ਵੀ ਜੋ ਪ੍ਰਾਈਵੇਟ ਮਿੱਲਾਂ ਦੇ ਰਹੀਆਂ ਆ ਉਹ why not ਫਿਰ ਸਰਕਾਰੀ ਮਿੱਲਾਂ ਕਿਉਂ ਨਹੀਂ ਉਹ ਦੇ ਸਕਦੀਆਂ?
ਹਾਂ, ਬਿਲਕੁਲ ਬਿਲਕੁਲ, ਅਸੀਂ ਪਲਾਨ ਕੀਤਾ ਆ। ਤੁਹਾਨੂੰ ਦੱਸਿਆ ਸੀਗਾ ਪਿਛਲੇ ਸਾਲ ਜਿਹੜੀ ਏਜੀਐਮ ਹੋਈ ਸੀ ਉਹਦੇ 'ਚ ਅਸੀਂ ਪ੍ਰਪੋਜ਼ ਕੀਤਾ ਹੈ, ਕੁਝ ਬਜਟ ਪ੍ਰਪੋਜ਼ ਕੀਤਾ ਹੈ, ਉਹ ਇਸ ਸਾਲ ਯੂਟਿਲਾਈਜ਼ ਕਰਾਂਗੇ, ਕੁਝ ਨੈਕਸਟ ਈਅਰ ਕਰਾਂਗੇ, ਹਨਾ? ਤੇ ਉਹ ਅਸੀਂ ਇਸ ਵਾਰ ਸਪਰਿੰਗ ਸੋਇੰਗ ਤੋਂ ਪਹਿਲਾਂ ਕਿਸਾਨਾਂ ਨੂੰ ਜਿਹੜਾ ਅਵੇਲੇਬਲ ਕਰਾਂਗੇ।
ਇੱਕ ਡਾਕਟਰ ਸਾਹਿਬ ਤੁਸੀਂ ਜਵਾਬ ਦਿਓਗੇ, ਇੱਥੇ ਪਹਿਲਾਂ ਵੀ ਗੱਲ ਕਰ ਰਹੇ ਆਪਣੇ, ਤੁਸੀਂ ਵੀਡੀਓ ਵੀ ਸੁਣੀ ਹੋਊਗੀ, ਉਹ ਪੁਰਾਣੀ ਆ, ਰਾਜੇਵਾਲ ਸਾਹਿਬ ਕਹਿ ਰਹੇ ਆ ਵੀ ਗੰਨਾ ਕਮਿਸ਼ਨਰ ਕੋਲ ਬੜੀ ਤਾਕਤ ਹੁੰਦੀ ਆ, ਜਵਾਬਦੇਹੀ ਵੀ ਬਣਾ ਰਹੇ ਸੀਗੇ। ਜਿਹੜੀਆਂ ਕੋਈ ਮਿੱਲਾਂ ਵਾਲੇ ਪਾਸਿਓਂ ਜਾਂ ਪ੍ਰਸ਼ਾਸਨ ਵਾਲੇ ਪਾਸਿਓਂ ਜਿਹੜੀਆਂ ਲਾਪਰਵਾਹੀਆਂ ਹੁੰਦੀਆਂ ਆ, ਉਹਦੀ ਜਵਾਬਦੇਹੀ ਤੁਸੀਂ ਨਿਰਧਾਰਤ ਕਰ ਰਹੇ ਜੀ?
ਬਿਲਕੁਲ ਬਿਲਕੁਲ, ਨਾਲ ਨਾਲ ਕਰੀ ਜਾਂਦੀ ਆ।
ਹਾਂਜੀ।
ਅਹ ਜਿਹੜੀ ਵੈਸੇ ਤਾਂ ਜਿਹੜੀ ਐਕਟ ਮੁਤਾਬਕ ਜਿਹੜਾ ਵਾ ਚੌਦਾਂ ਦਿਨ ਦਾ ਜਿਹੜਾ ਵਾ ਉਹ ਹੈਗਾ ਕਿ ਪੇਮੈਂਟ ਕਰਨੀ ਹੈ। ਅਹ ਉਹਦੇ ਸੰਬੰਧੀ ਜਿਹੜੀਆਂ ਵੀ ਮਿੱਲਾਂ ਜਿਹੜੀਆਂ ਨੇ ਉਹ ਥੋੜ੍ਹਾ ਜਿਹਾ ਸਮਾਂ ਵੱਧ ਲੈ ਰਹੀਆਂ ਨੇ, ਉਹਨਾਂ ਨੂੰ ਆਪਾਂ ਨੋਟਿਸ ਪੰਦਰਾਂ ਵੀਹ ਦਿਨਾਂ ਬਾਅਦ ਕੱਢ ਰਹੇ ਹਾਂ, ਤਾਂ ਕਿ ਜਿਹੜੀ ਉਹਨਾਂ ਦੇ ਵੀ ਸਿਰ ਤੇ ਥੋੜ੍ਹਾ ਭਾਰ ਪਵੇ ਵੀ ਆਪਾਂ ਜਿਹੜਾ ਵਾ ਪੇਮੈਂਟ ਜਿਹੜੀ ਆ ਉਹ ਜਲਦੀ ਹੋ ਸਕੇ।
ਜਿਹੜਾ ਇੱਕ ਕ੍ਰਾਈਟੇਰੀਆ ਚੌਦਾਂ ਦਿਨ ਦੇ ਬਾਅਦ ਪੇਮੈਂਟ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ। ਇੱਕ ਗੱਲ ਹੋਰ ਜਿਹੜੀ ਆਪਾਂ ਗੱਲ ਕਰਦੇ ਪਏ, ਸੀਡ ਦੀ ਗੱਲ ਕਰਦੇ ਪਏ, ਹੁਣ ਆਹ ਬੀਜ ਚੁਣ ਲਿਆ ਆਪਾਂ, ਠੀਕ ਹੈ।
ਜੀ।
ਇਹ 'ਚ ਦੇਖੋ ਆਹ ਕੀੜੇ ਵਾਲਾ ਵਾ, ਕੋਈ ਪ੍ਰੋਬਲਮ ਹੈ ਇਹਦੇ ਵਿੱਚ।
ਓ
ਇਹ ਜਿਹੜਾ ਬੀਜ ਜਿਹੜਾ ਵਾ ਨਹੀਂ ਚੁਣਨਾ ਆਪਾਂ, ਬੀਜ ਸਿਰਫ ਜਿਹੜਾ ਫਸਟ ਜਿਹੜਾ ਬਸ ਬਿਲਕੁਲ ਸਾਫ਼ ਆ, ਉਹਨੂੰ ਬੀਜ ਲੈਣਾ।
ਤੰਦਰੁਸਤ। ਹੂੰ।
ਉਹ ਇੰਨਾ ਕੁ ਕਹਿਣਾ ਸੀ ਮੈਂ।
ਬਸ ਇੱਕ ਆਖਰੀ, ਉਦਣ ਵੀ ਮੀਟਿੰਗ 'ਚ ਗੁਰਦਾਸਪੁਰ ਵੀ ਏਸੀਐਸ ਸਾਹਿਬ, ਸਾਰੇ ਜੀਐਮ ਸਾਹਿਬਾਨ ਦੀ ਮੀਟਿੰਗ 'ਚ ਵੀ ਇਹ ਮੁੱਦਾ ਉੱਠਿਆ ਸੀ। ਮਿੱਲਾਂ ਦੇ ਵਿੱਚ ਜਿਹੜਾ ਜਿਹੜਾ ਯੰਗ ਫਾਰਮਰ ਹੈ ਨਾ, ਜਿਹਨੇ ਗਾਂਹ ਗੰਨਾ ਲੈ ਕੇ ਆਉਣਾ ਆ, ਤੇ ਤੁਹਾਨੂੰ ਪਤਾ ਹੈ ਮੋਬਾਈਲ ਚ ਹੋ ਗਿਆ, ਜਿਹੜੀਆਂ ਫੈਸਿਲਿਟੀਆਂ ਨੇ ਉੱਥੇ ਥੋੜਾ ਰੁਕਣ ਲਈ ਕੋਈ ਵਾਸ਼ਰੂਮ ਦੀਆਂ ਜਾਂ ਜਿਸ ਤਰ੍ਹਾਂ ਤੁਸੀਂ ਸੁਣਿਆ ਹੀ ਉਦਣ, ਸਾਡੀ ਮਿੱਲ ਇਹਦੇ ਤੇ ਕੰਮ ਕਰ ਰਹੀ ਹੈ ਬਟਾਲਾ 'ਚ?
ਬਿਲਕੁਲ, ਅਸੀਂ ਸਾਡਾ ਤੇ ਅਹ, ਤੁਸੀਂ ਕੈਂਟੀਨ ਆ ਕੇ ਦੇਖੋ, ਬਹੁਤ ਅੱਛੀ ਬਣੀ ਹੋਈ ਹੈ।
ਹੋ ਰਿਹਾ।
ਕਿਸਾਨ ਰੈਸਟ ਹਾਊਸ ਵੀ ਅੱਛਾ ਬਣਿਆ, ਪਾਣੀ ਦੀ ਫੈਸਿਲਿਟੀ ਵੀ ਸਾਰੀ ਦਿੱਤੀ ਹੋਈ ਹੈ। ਨੈਕਸਟ ਈਅਰ ਪ੍ਰਪੋਜ਼ ਕਰਾਂਗੇ ਕਿਉਂਕਿ ਰੈਸਟ ਹਾਊਸ ਪੁਰਾਣਾ ਸੀਗਾ, ਕੈਂਟੀਨ ਇਸ ਵਾਰ ਅਪਡੇਟ ਕੀਤੀ ਹੈ ਸਾਰੀ। ਤੇ ਨੈਕਸਟ ਈਅਰ ਜਿਹੜਾ ਪ੍ਰਪੋਜ਼ਡ ਆ, ਉਹ ਅਸੀਂ ਯਾਰਡ ਜਿਹੜਾ ਪੰਜਾਹ ਪਰਸੈਂਟ ਯਾਰਡ ਜਿਹੜਾ ਨਵਾਂ ਆਰਸੀਸੀ ਦਾ ਬਣ ਚੁੱਕਿਆ ਹੈ, ਨੈਕਸਟ ਜਿੰਨਾ ਰਹਿ ਗਿਆ ਥੋੜਾ, ਉਹ ਨੈਕਸਟ ਬਜਟ ਦੇ ਵਿੱਚ ਅਸੀਂ ਜ਼ਰੂਰ।
Very good. ਕੀ ਅਪੀਲ ਕਰਨਾ ਚਾਹੁੰਦੇ ਜੇ ਗੰਨਾ ਫਾਰਮਰਾਂ ਨੂੰ, ਕਿਸਾਨਾਂ ਨੂੰ ਤੁਹਾਡੇ ਵੱਲੋਂ?
ਕੁਛ ਨਹੀਂ, ਬਸ ਮੈਂ ਇਹ ਕਹਿਣਾ ਚਾਹੂੰਗੀ ਕਿ ਜਿੱਦਾਂ ਪਲਾਂਟ ਦੇਖੋ ਵੱਡਾ ਹੋਇਆ, ਤੁਸੀਂ ਸਾਰੇ ਸਾਡਾ ਸਾਥ ਦਿਓ, ਗੰਨਾ ਜਿੰਨਾ ਵੱਧ ਤੋਂ ਵੱਧ ਲਾਇਆ ਜਾ ਸਕਦਾ ਓਨਾ ਲਾਓ ਬਸ। ਬਾਕੀ ਅਸੀਂ ਵੀ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਟਾਈਮ ਸਿਰ ਤੁਹਾਡੀ ਜਿਹੜੀ ਪੇਮੈਂਟ ਆ ਉਹ ਕੀਤੀ ਜਾਵੇ।
ਚਲੋ, ਮੈਂ ਸਮਝਦਾ ਵੀ ਸਾਰੇ ਕਿਸਾਨ ਵੀਰਾਂ ਵੱਲੋਂ ਵੀ ਤੁਹਾਡਾ ਧੰਨਵਾਦ, ਗੰਨਾ ਕਮਿਸ਼ਨਰ ਸਾਹਿਬ ਦਾ ਵੀ, ਜੀਐਮ ਸਾਹਿਬ ਦਾ ਵੀ। ਦੇਖੋ, ਗਰਾਊਂਡ 'ਚ ਨਹੀਂ ਨਾ ਜਦ ਤੱਕ ਆਉਂਦੇ ਅਫਸਰ, ਉਹਨਾਂ ਤੱਕ ਗੱਲ ਬਣਦੀ ਨਹੀਂ। ਤੁਹਾਨੂੰ ਲਗਾਤਾਰ ਦੇਖ ਰਹੇ ਆ, ਇਹ ਚੀਜ਼ਾਂ ਸਾਨੂੰ ਖੁਸ਼ੀ ਦਿੰਦੀਆਂ ਆ ਤੇ ਜਿਹੜੇ ਆ ਜ਼ਿਮੀਂਦਾਰਾਂ ਨੂੰ ਉਤਸ਼ਾਹ ਵੀ ਦਿੰਦੀਆਂ। ਤੇ ਤੁਸੀਂ ਕਰਾਓ ਜੀ ਇਹਦੀ ਸ਼ੁਰੂਆਤ। ਇਹ ਸੋਧਿਆ ਹੋਇਆ ਵੀ ਆ, ਇੱਕ ਵਾਰੀ ਫਿਰ ਦੇਖ ਲਓ, ਆ ਪੂਰੇ ਬੈੱਡ ਦੀ ਸਪੇਸਿੰਗ ਆ ਤੇ ਆ ਦੋ ਲਾਈਨਾਂ ਆ ਗੰਨੇ ਦੀਆਂ, ਜਿਸ ਤਰ੍ਹਾਂ ਡਾਕਟਰ ਸਾਡੇ ਗੁਰਇਕਬਾਲ ਸਿੰਘ ਕਾਹਲੋਂ ਕਹਿੰਦੇ ਆ। ਤੇ ਇਹਦੇ ਵਿੱਚ ਆ ਇੱਕ ਲਾਈਨ ਦੇ ਵਿੱਚ ਇੱਥੇ ਰਾਜਮਾ ਵਾ ਤੇ ਇੱਥੇ ਰਾਜਮਾ ਆ, ਆ ਦੋ ਲਾਈਨਾਂ ਤੇ ਆ ਦੇਖੋ। ਸੁਰਿੰਦਰ ਸਿੰਘ ਜੀ, ਲਾਓ ਜੀ। ਹਾਂਜੀ, ਕਰਦਾ ਜੀ। ਸੋ ਆ ਆ ਇੱਕ ਵਾਰੀ ਦਿਖਾ ਦਈਏ, ਇਸ ਤਰ੍ਹਾਂ ਲੱਗਣਾ ਜੀ, ਬਸ ਗੰਨੇ ਨਾਲ ਗੰਨਾ ਜੋੜਨਾ ਜੇ ਤੇ ਇੱਥੇ ਹਲਕੀ ਜਿਹੀ ਮਿੱਟੀ ਬਸ ਪਾਉਣੀ ਹੁੰਦੀ ਆ।
ਇਧਰ ਆ ਜੀ, ਇਧਰ ਆ। ਥੋੜਾ ਖਿਲਾਰ ਲਓ, ਫੋਟੋ ਆ ਜਾਏਗੀ।